ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਭਾਈਚਾਰੇ ਦਾ, ਮੁਹੱਬਤ ਦਾ, ਇਤਫਾਕ ਦਾ ਤੇ ਸਾਂਝ ਦਾ ਨਾਮ ਹੈ। ਪੰਜਾਬ ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚੋਂ ਪਹਿਲਾਂ ਵੀ ਨਿਕਲਿਆ ਹੈ ਤੇ ਹੁਣ ਵੀ ਜਿਸ ਮੁਸ਼ਕਲ ਦੇ ਵਿੱਚ ਅੱਜ ਪੰਜਾਬ ਦੀ ਸਰਜ਼ਮੀਨ, ਪੰਜਾਬ ਦੇ ਲੋਕ, ਪੰਜਾਬ ਦੀ ਬਨਸਪਤੀ, ਪੰਜਾਬ ਦੇ ਪਸ਼ੂ ਪੰਛੀ ਹਨ, ਗੁਰੂ ਮਿਹਰ ਕਰੇਗਾ, ਪੰਜਾਬ ਇਸ ਵਿੱਚੋਂ ਵੀ ਜਲਦੀ ਨਿਕਲ ਆਵੇਗਾ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਹੈ ਔਰ ਪਾਣੀ ਜਿਹੜਾ ਹੈ ਸਾਡੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਚੁੱਕਾ ਹੈ, ਜਿਸ ਕਾਰਨ ਜਿੱਥੇ ਘਰਾਂ ਨੂੰ ਬਹੁਤ ਨੁਕਸਾਨ ਹੋਇਆ ਹੈ, ਉੱਥੇ ਜਿਹੜੇ ਇੱਥੋਂ ਦੇ ਜੀਵ ਜੰਤੂ ਨੇ ਉਹਨਾਂ ਨੇ ਵੀ ਵੱਡਾ ਨੁਕਸਾਨ ਉਠਾਇਆ ਹੈ। ਸਾਡੇ ਕਿਸਾਨ ਵੀਰਾਂ ਦੀਆਂ, ਜ਼ਿਮੀਂਦਾਰਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਹਨ, ਲੋਕ ਘਰੋਂ ਬੇਘਰ ਹਨ ਔਰ ਜੋ ਅਸੀਂ ਆਪਣੇ ਪਰਿਵਾਰ ਦੇ ਜੀਆਂ ਵਾਂਗ ਹੀ ਆਪਣੇ ਮਾਲ ਡੰਗਰ ਨੂੰ ਰੱਖਦੇ ਹਾਂ, ਉਸ ਦਾ ਵੀ ਬੁਰਾ ਹਾਲ ਹੈ। ਇਹ ਸਾਰੇ ਹਾਲਾਤਾਂ ਦੇ ਵਿੱਚ ਅੱਜ ਸਾਨੂੰ ਆਪਸੀ ਪ੍ਰੇਮ, ਪਿਆਰ ਅਤੇ ਇਤਫਾਕ ਦੀ ਲੋੜ ਹੈ। ਭਾਵੇਂ ਕਿ ਪੰਜਾਬ ਨੇ ਹਮੇਸ਼ਾ ਹੀ ਹਰ ਮੁਸ਼ਕਲ ਦਾ ਸਾਹਮਣਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਡਟ ਕੇ ਕੀਤਾ ਹੈ ਔਰ ਆਪਸੀ ਸਾਂਝ ਦੇ ਨਾਲ ਕੀਤਾ ਹੈ। ਅੱਜ ਵੀ ਪੰਜਾਬ ਦੇ ਲੋਕਾਂ ਨੇ ਹੜ੍ਹਾਂ ਦੇ ਮੌਕੇ ਦੇ ਉੱਤੇ ਪੂਰੇ ਸੰਸਾਰ ਦੇ ਲੋਕਾਂ ਨੂੰ ਇਹ ਦੱਸਿਆ ਹੈ ਕਿ ਔਖੇ ਤੋਂ ਔਖੇ ਸਮਿਆਂ ਦੇ ਵਿੱਚ ਅਸੀਂ ਇੱਕ ਦੂਜੇ ਦੇ ਨਾਲ ਖੜਨ ਵਾਲੇ ਹਾਂ, ਇੱਕ ਦੂਜੇ ਦੀ ਮਦਦ ਕਰਨ ਵਾਲੇ ਹਾਂ। ਔਰ ਅੱਜ ਜਿਵੇਂ ਦੇ ਹਾਲਾਤ ਹੜ੍ਹਾਂ ਦੇ ਕਾਰਨ ਪੰਜਾਬ ਦੇ ਨੇ, ਜਿਵੇਂ ਪੰਜਾਬ ਦੇ ਵਿੱਚ ਅੱਜ ਵੀ ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਹਨ, ਇੱਕ ਦੂਜੇ ਦਾ ਸਹਾਰਾ ਬਣ ਰਹੇ ਹਨ, ਉਸ ਨੇ ਇਸ ਗੱਲ ਉੱਤੇ ਫੇਰ ਮੋਹਰ ਲਾਈ ਹੈ ਕਿ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਮੁਹੱਬਤ, ਸਾਂਝ ਅਤੇ ਪਿਆਰ, ਇਤਫਾਕ, ਭਾਈਚਾਰੇ ਨੂੰ ਹਮੇਸ਼ਾ ਹੀ ਅੱਗੇ ਵਧਾਉਂਦਾ ਰਹੇਗਾ। ਹੁਣ ਜਦੋਂ ਕਿ ਹੜ੍ਹਾਂ ਦੀ ਸਥਿਤੀ ਬਹੁਤ ਜ਼ਿਆਦਾ ਇੱਥੇ ਭਿਆਨਕ ਹੈ, ਪਿਛਲੇ ਕੁਝ ਦਿਨਾਂ ਤੋਂ ਇੱਥੋਂ ਦੇ ਲੋਕ ਜਿਹੜੇ ਨੇ ਬਹੁਤ ਮੁਸ਼ਕਲਾਂ ਦੇ ਵਿੱਚ ਨੇ। ਅੱਜ ਫੇਰ ਲੋੜ ਹੈ ਇਸ ਮੌਕੇ ਦੇ ਉੱਤੇ ਸਾਡੇ ਪੰਜਾਬ ਦੇ ਅੰਦਰ ਜਿੱਥੇ ਵੀ ਹੜ੍ਹਾਂ ਦੀ ਮਾਰ ਹੈ, ਸਾਡਾ ਕੋਈ ਵੀ ਪ੍ਰਾਣੀ, ਸਾਡਾ ਕੋਈ ਵੀ ਜੀ ਭੁੱਖਾ ਨਾ ਰਵੇ, ਭੁੱਖਾ ਨਾ ਸੌਵੇ ਔਰ ਸਾਡਾ ਜਿਹੜਾ ਮਾਲ ਡੰਗਰ ਵੀ ਹੈ ਉਹ ਵੀ ਚਾਰੇ ਤੋਂ ਬਿਨਾਂ ਨਾ ਰਵੇ। ਸਾਨੂੰ ਆਪਸ ਦੇ ਵਿੱਚ ਇਹੋ ਜਿਹੀ ਸਾਂਝ ਪਾ ਕੇ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਜਦੋਂ ਹੜ੍ਹ ਚਲੇ ਜਾਣੇ ਨੇ, ਪਾਣੀ ਉਤਰ ਜਾਣਾ ਹੈ, ਉਹਦੇ ਤੋਂ ਬਾਅਦ ਹੋਰ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਸਥਿਤੀ ਤੋਂ ਬਾਹਰ ਨਿਕਲਣ ਦੇ ਲਈ ਵੀ ਅਸੀਂ ਆਪਸੀ ਪ੍ਰੇਮ, ਪਿਆਰ ਤੇ ਭਾਈਚਾਰੇ ਦੇ ਨਾਲ ਇੱਕ ਦੂਜੇ ਦੀ ਮਦਦ ਕਰਨੀ ਹੈ, ਕਿਉਂਕਿ ਪਾਣੀ ਉਤਰਨ ਤੋਂ ਬਾਅਦ ਹਾਲਾਤ ਜਿਹੜੇ ਨੇ ਹੋਰ ਜ਼ਿਆਦਾ ਮੁਸ਼ਕਲ ਭਰੇ ਹੋਣਗੇ।
ਔਰ ਉਸ ਵੇਲੇ ਵੀ ਅਸੀਂ ਇੱਕ ਦੂਜੇ ਦਾ ਸਹਾਰਾ ਬਣਨਾ ਹੈ। ਅੱਜ ਲੋੜ ਹੈ ਕਿ ਕੋਈ ਵੀ ਸਾਡਾ ਬੰਦਾ ਪ੍ਰਾਣੀ ਭੁੱਖਾ ਨਾ ਸੋਵੇ, ਛੱਤ ਤੋਂ ਬਿਨਾਂ ਨਾ ਹੋਵੇ, ਕਿਸੇ ਦਾ ਵੀ ਮਾਲ ਡੰਗਰ ਚਾਰੇ ਤੋਂ ਬਿਨਾਂ ਨਾ ਹੋਵੇ। ਅਸੀਂ ਆਪਸੀ ਸਾਂਝ ਦੇ ਨਾਲ ਇਹੋ ਜਿਹੀ ਇੱਕ ਦੂਜੇ ਦੀ ਮਦਦ ਕਰੀਏ। ਬਾਕੀ ਮੈਂ ਪੰਜਾਬ ਦੀਆਂ ਸਾਰੀਆਂ ਹੀ ਜਥੇਬੰਦੀਆਂ ਨੂੰ ਅਪੀਲ ਕਰਦਾ ਹਾਂ, ਉਹ ਜਥੇਬੰਦੀਆਂ ਭਾਵੇਂ ਧਾਰਮਿਕ ਨੇ, ਭਾਵੇਂ ਸਮਾਜਿਕ ਨੇ, ਸਾਨੂੰ ਇਸ ਵੇਲੇ ਪੂਰਾ ਡਟ ਜਾਣਾ ਚਾਹੀਦਾ ਹੈ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਔਰ ਆਪਸੀ ਸਾਂਝ ਨੂੰ ਦਰਸਾਉਂਦਿਆਂ ਕਮਰ ਕੱਸੇ ਕਰਕੇ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ।